ਹਾਏ ਨਹੀਂ ਪ੍ਰਿਯੰਕਾ, ਉਧਰ ਨਹੀਂ ਜਾਣਾ ਤੂੰ। ਗੱਲ ਸੁਣ, ਆਪਾਂ ਅੱਜ ਕੱਲ ਨਵਾਂ ਰਿਵਾਜ ਚੱਲਿਆ, ਆਪਾਂ ਚੱਲਦੇ ਕੈਫੇ 'ਚ ਕਾਫੀ ਪੀਣ। ਇਹ ਪੁਰਾਣੇ ਭੁੰਨੇ ਦਾਣੇ ਵਾਲੇ ਰਿਵਾਜ ਗਏ। ਉਹ ਕਮਲ ਕੇ ਕਿਹੜੀਆਂ ਪੀਂਘਾਂ, ਚੱਲ ਮੈਂ ਤੈਨੂੰ ਚੰਡੋਲ ਤੇ ਲੈ ਕੇ ਚੱਲਦਾ ਜਾ। ਬੈਰਨਾ ਕਿੱਥੇ ਬਾਗੀ ਤੂੰ? ਹਾਏ ਆ ਜੀ ਪ੍ਰਿਯੰਕਾ। ਉਹ ਤੇਰੀ ਭਾਈ ਨੂੰ ਆ ਕੀ ਹੋ ਗਿਆ? ਉਹ ਓਹੋ ਹੋ, ਇਹ ਤਾਂ ਮੇਰਾ ਸਾਲਾ ਸੁਪਨਾ ਸੀ। ਓਹੋ, ਸਾਰੀ ਪੱਟੀ ਮੇਸ ਹੀ ਹੋ ਗਈ ਸੁਪਨੇ ਦੀ। ਉਹ ਆਖਣ ਨੂੰ ਕਿਹਾ ਸਾਲਾ ਨਜ਼ਾਰਾ ਆਉਂਦਾ ਸੀ, ਨਜ਼ਾਰਾ ਜਾਂਦਾ ਸੀ, ਨਜ਼ਾਰਾ ਆਉਂਦਾ ਸੀ, ਨਜ਼ਾਰਾ ਜਾਂਦਾ ਸੀ। ਚੱਲ ਕੋਈ ਨਹੀਂ, ਸੁਣ ਵੀ ਨਾ ਲਵੇ ਕਿਤੇ ਜਵਾਕਾਂ ਦੀ ਮਾਂ, ਕਿਤੇ ਛਿੱਤਰ ਪਾਏ ਜਾਣਾ। ਇਹੋ ਜਿਹੀ ਪ੍ਰਿਯੰਕਾ ਯਾਦ ਕਰਾਂ ਮੈਂ। ਸਾਲਾ ਯਾਰ ਸਾਡੇ ਵਾਲਾ ਚਿੜਾ ਅੱਜ ਕਿੱਧਰ ਗਿਆ? ਉਹ ਵੀ ਨਹੀਂ ਮੈਨੂੰ ਦੀਂਦਾ ਘਰੇ ਯਾਰ। ਮੋਟਰਸਾਈਕਲ ਵੀ ਘਰੇ ਹੈ ਨਹੀਂ, ਸਕੂਟਰ ਹਨਾ। ਚੱਲ ਜਿਹੋ ਜੀ ਕੋਕੋ ਜੇ ਕੋਕੋ ਦੇ ਬੱਚੇ। ਸੁਪਨਾ ਕੀ ਆਇਆ ਸੀ? ਐ ਜੱਫੀ ਪਾਈ, ਆਹ ਕਿਆ ਬਾਤਾਂ ਨੇ। ਸਾਲਾ ਸਾਰੇ ਸੁਪਨੇ ਦੀ ਪੱਟੀ ਮੇਸ ਹੋ ਗਈ। ਚੱਲ ਸੁਪਨੇ 'ਚ ਹੀ ਸਹੀ, ਨਜ਼ਾਰਾ ਤਾਂ ਆਇਆ। ਚੱਲ ਮਨਾ ਪੈ ਜਾ ਕੀ ਦੁਬਾਰੇ ਸੁਪਨਾ ਆ ਜੇ, ਆਉਣ ਦੇ।
ਕੰਨੀ ਨੱਤੀਆਂ ਸ਼ਰਬਤੀ ਅੱਖੀਆਂ ਨੀ ਮੇਰੇ ਦਿਲਦਾਰ ਦੀਆਂ। ਉਹ ਬੁੜਿਆ, ਉਹ ਬਾਪੂ ਆ ਜਾ।
ਓ ਹਾਂ, ਮੇਰਾ ਸਾਲਾ ਕੀ ਲੜ ਗਿਆ ਟੱਪਦਾ ਹੁਣ?
ਉਹ ਬਾਪੂ ਮੈਨੂੰ ਤਾਂ ਪੁੱਛਣਾ ਬਸ ਤੂੰ, ਉਹ ਤੂੰ ਉਹ ਬਸ ਤੂੰ ਪੁੱਛਣਾ ਬਸ ਤੂੰ, ਉਹ ਤੂੰ ਰਹਿਣ ਦੇ ਬਸ, ਬਹਿ ਜਾ, ਤੂੰ ਪੁੱਛਣਾ ਬਸ ਹੁਣ ਤਾਂ ਕੀ ਹੋ ਗਿਆ।
ਭੈਣ ਦਨੇ ਕੀ ਹੋ ਗਿਆ? ਕਿਸੇ ਲੈ ਕੇ ਚੱਲਾਂ ਡਾਕਟਰ ਕੋਲੇ? ਉਹ ਤਾਂ ਨੀ ਕੋਈ ਬਲਾ ਚੁੰਬੜ ਗਈ ਤੈਨੂੰ? ਦੇਖਾ ਕੀ ਲੜ ਗਿਆ ਮੇਰਾ ਸਾਲਿਆ ਤੇਰੇ।
ਓਏ ਉਹ ਤੂੰ ਕੁਛ ਫਰੋਲਣਾ, ਤੂੰ ਚੁੱਪ ਕਰਕੇ ਬਹਿ ਜਾ ਬਸ।
ਓਹੋ ਹੋ, ਹਾਂ ਉਹ ਕਿਤੇ ਊਂ ਤਾਂ ਨਹੀਂ ਵਿੱਚ ਆ ਗਈ ਕਿਤੇ ਕੰਜ?
ਮੇਰੀ ਸੁਣ ਗੱਲ, ਭਾਈ ਤਾਂ ਉਹ ਹੋ ਗਿਆ, ਉਹ ਹੋ ਗਿਆ, ਉਹ
ਹਾਂ, ਉਹ ਹੋ ਗਿਆ।
ਓਏ ਉਹ ਹੋ ਗਿਆ ਜਿਹੜਾ ਤੈਨੂੰ ਹੋਇਆ ਸੀ। ਆਏ ਉਹ ਉਹ ਬਾਬਾ ਸੀਰ ਨਹੀਂ ਹੋਇਆ।
ਫਿਰ ਮੈਂ ਤਾਂ ਮੇਰਾ ਸਾਲਾ ਬਾਬਾ ਸੀਰ ਹੋਇਆ ਸੀ ਦੇਖਾਂ। ਹਾਂ,
ਓਏ ਉਹ ਹੋ ਗਿਆ ਜਿਹੜਾ, ਉਹ ਹੋ ਗਿਆ ਜਿਹੜਾ ਐ ਹੁੰਦਾ ਹੁੰਦਾ ਐ।
ਕੱਛ ਕਛਰਾਲੀ ਹੋ ਗਈ, ਕਛਰਾਲੀ।
ਓ ਹੋ ਯਾਰ, ਓਏ ਮੈਨੂੰ ਤਾਂ ਚਾਈ ਵਾਲਾ ਚੜਿਆ, ਮੈਂ ਤੈਨੂੰ ਕੀ ਦੱਸਾਂ ਬਸ ਵੀ ਕੀ ਹੋ ਗਿਆ।
ਹਾਂ,
ਆਏ ਓਏ ਆਏ ਉਹ ਕੁੱਤ ਕਤਾੜੀ ਨੀ, ਮੈਨੂੰ ਤਾਂ ਇਸ਼ਕ ਹੋ ਗਿਆ, ਇਸ਼ਕ ਇਸ਼ਕ
ਚਾ ਕੀ ਕੁੱਤ ਕਤਾੜੀ ਕਰਾਂ, ਕੁੱਤ ਕਤਾੜੀ ਕਰਾਂ। ਹਾਂ, ਇਸ਼ਕ ਉਹ ਕੀ ਹੁੰਦਾ ਹੈ?
ਇਸ਼ਕ, ਉਹ ਇਸ਼ਕ ਇਸ਼ਕ ਹੋ ਗਿਆ, ਇਸ਼ਕ ਇਸ਼ਕ, ਮੁਸ਼ਕ ਬਸ਼ਕ ਨਹੀਂ, ਆਫਟਰ ਆਲ ਇਸ਼ਕ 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 ਹੋ ਗਿਆ ਹਮੇਂ, ਇਸ਼ਕ ਇਸ਼ਕ ਹੋ ਗਿਆ।
ਮੁਸ਼ਕ ਮੁਸ਼ਕ ਕੀ ਯਾਰ, ਮੇਰੇ ਸਾਲਿਆ ਕੁਛ ਊਂ ਤਾਂ ਨਹੀਂ ਚੁੰਬੜ ਗਿਆ, ਖੂੰਡਾਂ ਨਾਲ ਲਾਵਾਂ ਲੱਗਦਾ।
ਉਹ ਖੁੰਡੇ ਵਾਲਾ ਕੰਮ ਨਹੀਂ, ਇਸ਼ਕ ਇਸ਼ਕ ਹੋ ਗਿਆ, ਇਸ਼ਕ।
ਹਾਂ ਹਾਂ, ਓਏ ਉਹ ਮੇਰਾ ਸਾਲਾ ਕੀ ਇਸ਼ਕ ਇਸ਼ਕ ਲਾਈ ਏ ਤੂੰ?
ਉਹ ਇਸ਼ਕ, ਓਏ ਗੱਲ ਬਣ ਗਈ ਕਿਤੇ ਕੁੜੀ ਨਾਲ, ਉਹ ਇਸ਼ਕ ਹੋ ਗਿਆ।
ਮੇਰੀ ਗੱਲ ਸੁਣ ਲਾ ਸਾਲਾ ਕੁੜੀ ਦਾ, ਜੇ ਕਿਸੇ ਨੂੰ ਪਤਾ ਲੱਗ ਗਿਆ ਨਾ ਤੇਰੀ ਟੱਟੀ ਬੰਦ ਕਰ ਦੇਣਗੇ ਅਗਲੇ।
ਐ ਟੱਟੀ ਕੇ ਬੰਦ ਕਰਦੇ ਨੇ, ਮੈਨੂੰ ਤਾਂ ਇਸ਼ਕ ਹੋ ਗਿਆ ਬੁੜਿਆ।
ਕਿਹਦੇ ਨਾਲ?
ਹੀਰ ਨਾਲ ਇਸ਼ਕ ਹੋ ਗਿਆ, ਹੀਰ ਨਾਲ।
ਮੁੰਡਾ ਤੂੰ ਮੇਰਾ ਹੀ ਐ।
ਮੁੰਡਾ ਤਾਂ ਤੇਰੇ ਹੀ ਆ, ਹੋਰ ਹੁਣ ਗਵਾਂਢੀਆਂ ਦਾ ਥੋੜੀ ਆ।
ਤੈਨੂੰ ਹੀਰ ਨਾਲ ਇਸ਼ਕ ਹੋ ਗਿਆ?
ਹੋਈ ਨਾਸ਼ਕ ਹੋ ਗਿਆ।
ਇਸ਼ਕ ਤਾਂ ਭਾਈ ਮੈਨੂੰ ਵੀ ਹੋਇਆ ਸੀ ਨੀਰੂ ਬਾਜਵਾ ਨਾਲ, ਸਾਲੀ ਮੇਰੀ ਬਣੀ ਨਹੀਂ ਉਹ।
ਆ
ਮੈਂ ਕੀ ਕਰਾਂ, ਉਹ ਸਟਾਰ ਬਣ ਗਈ, ਮੈਂ ਤਾਂ ਇੱਥੇ ਧੱਕੇ ਖਾਈ ਜਾਂਦਾ।
ਉਹ ਤੂੰ ਮਗਰ ਵਗ ਜਾਂਦਾ ਉਹਦੇ ਉਹਦੇ ਨੀਰੂ ਬਾਜਵਾ ਦੇ।
ਕਿਹਦੇ? ਮੇਰੀ ਗੱਲ ਸੁਣ ਲੈ ਪੁੱਤ ਚੜਿਆ, ਕਿਸੇ ਤੋਂ ਆਪਦੇ ਖੰਭ ਨਾ ਪਟਾ ਲਈ, ਚੁੱਪ ਕਰਕੇ ਬਹਿ ਜਾ।
ਹਾਂ ਹਾਂ,
ਤੇ ਤੂੰ ਗੱਲ
ਗੱਲ ਸੁਣ ਲੈ ਮੇਰੀ ਬੁੜਿਆ, ਆਈਫੋਨ ਲੈ ਦੇ ਮੈਨੂੰ ਤੇਰਾਂ ਲੈਣਾ ਕੀ ਆਈਫੋਨ ਤੇਰਾਂ ਨਵਾਂ ਚੱਲਿਆ ਜਿਹੜਾ।
ਹੈਂ ਕਿੰਨੇ ਲੈਣੇ ਆ, ਇੱਕ ਕੇ ਦੋ ਕੇ ਤਿੰਨ, ਦੱਸੀ।
ਦਵਾ ਦੇ ਤਿੰਨ, ਦਵਾ ਦੇ ਦੋ, ਦਵਾ ਦੇ, ਤੇਰੇ ਸਾਰੇ ਆ।
ਅੱਛਾ ਤੇਰਾ ਆਈਫੋਨ ਤੇਰਾ
ਆਈਫੋਨ ਤੇਰਾਂ। ਓਏ ਆਹ ਕੀ ਕਰੀ ਜਾਂਦਾ ਬੁੜਿਆ ਤੂੰ, ਬਹਿ ਜਾ ਇੱਥੇ।
ਪਤਾ ਨੂੰ ਦੰਨਾ ਮੈਂ,
ਉਹ ਨਹੀਂ ਯਾਰ ਬੁੜਿਆ ਯਾਰ, ਇਹ ਗੱਲ ਥੋੜੀ ਯਾਰ।
ਮੇਰੇ ਸਾਲੇ ਦਾ ਮੂੰਹ ਟੁੱਟ ਜੇ।
ਉਹ ਆਈਫੋਨ ਤੇਰਾਂ ਲੈ ਦੇ ਮੈਨੂੰ, ਇਸ਼ਕ ਹੋ ਗਿਆ।
ਆਈਫੋਨ ਤੇਰਾਂ ਲੈ ਦੇ, ਇਸ਼ਕ ਹੋ ਗਿਆ ਇਹਦੇ ਚ ਕੀ?
ਤੇ ਹੋਰ ਇਸ਼ਕ ਤਾਂ ਬਵਾਸੀਰ ਨਹੀਂ ਹੋਈ, ਮੈਨੂੰ ਤਾਂ ਇਸ਼ਕ ਹੋ ਗਿਆ ਬਸ।
ਟੱਪੀ ਤਾਂ ਤੂੰ ਆ ਜਾਣਾ ਜੇ ਮੇਰੇ ਸਾਲੇ ਤੇਰੇ ਬਾਬਾ ਸੀਰ ਹੋਇਆ ਹੋਵੇ।
ਮੈਨੂੰ ਤਾਂ ਪਚਣਾ ਮੇਰੇ ਤਾਂ ਇਹ ਚਕੂੜੇ ਲੜੀ ਜਾਂਦੇ ਆ, ਇਹ ਚਕੂੜੇ ਲੜੀ ਜਾਂਦੇ ਆ ਮੇਰੇ ਤਾਂ।
ਤੂੰ ਮੈਨੂੰ ਉਹ ਮੇਰਾ ਸਾਲੜਿਆ ਕੁਛ ਹੋ ਗਿਆ ਮੇਰੇ ਤਾਂ ਮੁੰਡੇ ਨੂੰ ਓਏ।
ਮੈਂ ਤਾਂ ਪਚਣਾ ਤੂੰ, ਉਹ ਤੂੰ ਮੈਨੂੰ ਪੁੱਛਣਾ ਡਾਕਟਰ ਨੂੰ ਨਾ ਸੱਦ ਤੂੰ, ਤੂੰ ਪਚਣਾ ਬਸ।
ਮੈਂ ਸਾਦਾ ਡਾਕਟਰ ਨੂੰ, ਡਾਕਟਰ ਨੂੰ ਸਾਦਾ। ਤੂੰ ਹੁਣ ਤੂੰ ਮੇਰੀ ਗੱਲ ਸੁਣ, ਉਹ ਤੂੰ ਹੌਲੀ, ਮੇਰਾ ਸਾਲੜਿਆ ਕੋਈ ਭਾਨੀ ਮਾਰ ਦੂਆ।
ਹਾਂ ਉਹ ਚੱਲ ਨਹੀਂ, ਚੁੱਪ ਚੁੱਪ ਕਰ ਚੱਲਿਆ, ਬੋਲਦੇ ਨੇ।
ਤੂੰ ਤੂੰ ਮੈਨੂੰ ਐਂ ਦੱਸ, ਕਿਹੜੇ ਪਿੰਡ ਦੀ ਹੈ ਕੁੜੀ?
ਹਾਂ, ਕੁੜੀ ਹੈਗੀ ਚਾਣ ਚੱਕ ਪਿੰਡ ਦੀ।
ਚਾਣ ਚੱਕ ਪਿੰਡ ਦੀ?
ਹਾਂ, ਚਾਣ ਚੱਕ ਪਿੰਡ ਦੀ, ਹਲਚ ਤਾਂ ਇੱਕ ਦੇ ਨਾਲ ਪਿੰਡ ਆ ਜਿਹੜਾ ਕਚੀਚਿਆਂ ਵਾਲੀ ਕੋਲੇ ਪੈਂਦਾ ਉਹ, ਉੱਥੋਂ ਦੇ ਆਈਫੋਨ ਤੇਰਾਂ ਆਜੂ ਬਸ ਆਹੀ ਡੂਢ ਕੁ ਲੱਖ ਰੁਪਏ ਦੇ ਆਸੇ ਪਾਸੇ।
ਅੱਛਾ ਅੱਛਾ, ਜਿਹੜਾ ਕਚੀਚੀਆਂ ਵਾਲੀ ਕੋਲੇ ਪੈਂਦਾ ਹੈ। ਅੱਛਾ, ਤੇ ਤੂੰ ਫੋਨ ਕਿਹੜਾ ਮੰਗਿਆ ਸੀ ਮੈਥੋਂ? ਕਿੰਨੇ ਕੁ ਰੁਪਈਆਂ ਦਾ ਆਊਗਾ ਉਹ? ਮੇਰਾ ਸਾਲਿਆ ਜੇ ਆਪਣੇ ਕੋਲ ਡੂਢ ਲੱਖ ਰੁਪਇਆ ਹੁੰਦਾ, ਆਪਾਂ ਦਸ ਹਜ਼ਾਰ ਦੇ ਕੇ ਆਪਣੀ ਟੱਟੀ ਨਵੀਂ ਨਾ ਪਟਾ ਲੈਂਦੇ, ਰੋਜ਼ ਤਾਂ ਆਪਾਂ ਸੂਏ ਤੇ ਹੱਗ ਕੇ ਆਉਣੇ।
ਹੈਂ, ਉਹ ਯਾਰ ਜਦੋਂ ਹੋਈ ਇਸ਼ਕ ਗਿਆ ਫਿਰ ਰੌਲਾ ਤਾਂ ਇਸ਼ਕ ਦਾ ਹੀ ਆ।
ਹਾਂ, ਹੱਗਣ ਦੀ ਫਿਰ ਸਾਲੇ ਇਸ਼ਕਾਂ ਦੇ ਘਰ ਚ ਆਟਾ ਨਹੀਂ, ਕਿਸੇ ਚੀਜ਼ ਦਾ ਘਾਟਾ ਨਹੀਂ, ਜੇਬ ਚ ਪੰਜੀ ਨਹੀਂ, ਕਿਸੇ ਗੱਲ ਦੀ ਤੰਗੀ ਨਹੀਂ।
ਤੂੰ ਯਾਰ ਮੈਂ ਤੈਨੂੰ ਕਹਿ ਤਾ ਬੜਾ ਵੀ ਆਈਫੋਨ ਤੇਰਾਂ ਚਾਹੀਦਾ ਤਾਂ ਚਾਹੀਦਾ ਬਸ, ਮੈਨੂੰ ਤਾਂ ਕੁਛ ਕੁਛ ਵੀ ਜਾਂਦਾ ਮੈਂ।
ਲੈ ਫਿਰ ਹੁਣ ਤੂੰ ਮੈਨੂੰ ਐਂ ਲੱਗਦਾ ਤੂੰ ਲੈ ਕੇ ਜਾਏਗਾ।
ਹਾਂ, ਮੈਂ ਤਾਂ ਆਈਫੋਨ ਤੇਰਾਂ ਲੈਣਾ ਤਾਂ ਬਸ ਲੈਣਾ।
ਮੇਰਾ ਰੌਲਾ ਨਾ ਪਾ, ਤੂੰ ਐਂ ਕਰ ਮੇਰਾ ਸ਼ੇਰ ਸਿਆਣਾ ਬਣ ਜਾ, ਇਸ਼ਕ ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ, ਆਪਦੀ ਕਮਾਈ ਕਰ ਲੈ, ਇਹ ਮਾੜੇ ਲੱਛਣ ਆ ਪੁੱਤ।
ਹਾਂ ਹੂੰ ਬਾਪੂ ਤੂੰ ਵੀ ਕਰਿਆ ਸੀਗਾ ਪਹਿਲਾਂ?
ਹੈਂ ਉਹ ਯਾਰ ਕਿੱਧਰ ਤੂੰ ਦੁੱਖ ਦੀ ਰੱਖ ਤੇ ਹੱਥ ਧਰਤਾ ਮੇਰੇ
ਤੂੰ ਵੀ ਕਰਿਆ ਸੀ ਪਹਿਲਾਂ? ਤੂੰ ਯਾਰ ਬਾਪੂ ਦੱਸ ਯਾਰ, ਜੇ ਤੈਨੂੰ ਵੀ ਹੋਇਆ ਸੀ ਤਾਂ ਪਹਿਲਾਂ
ਮੱਲਾ। ਤੈਨੂੰ ਹੁਣ ਮੈਂ ਗੱਲ ਦੱਸਾਂ ਨਾ ਸਾਡੀ,
ਦੱਸ ਬਾਪੂ।
ਤੈਨੂੰ ਪਤਾ ਫਿਰ ਤੇਰੇ ਬਾਪੂ ਤੇ ਜਵਾਨੀ ਸੀ ਬਾਹਲੀ ਕਹਿਰ ਦੀ।
ਐ ਹੈ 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 ਕੀ ਪੁੱਛਦਾ ਬਾਪੂ?
ਜਦੋਂ ਫਿਰ ਮੈਂ ਤੁਰਦਾ ਸੀ ਨਾ ਮੱਲਾ, ਮੇਰੇ ਥੱਬੇ ਥੱਬੇ ਦੇ ਪੱਟ, ਤੇ ਜਦੋਂ ਗੱਲਾਂ ਤੇ ਬਾਪੂ ਜਿਹੜਾ ਗਲੀ ਦਾ ਲੋਕ ਪਾਸੇ ਰਾਹ ਛੱਡਦੇ ਸੀ।
ਹਾਂ, ਐ ਹੈ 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 ਬਾਪੂ। ਅੱਛਾ ਜੀ ਬਾਪੂ।
ਮੈਂ ਕਿਹਾ ਗਲੀ ਅਸੀਂ ਵੀ ਖੰਭਾਂ ਗੋੜਦੇ ਹੁੰਦੇ ਸੀ।
ਤੇ ਬਾਪੂ ਨਜ਼ਾਰੇ ਕਿਵੇਂ ਆਉਂਦੇ ਜਾਂਦੇ ਸੀ ਤੈਨੂੰ ਨਜ਼ਾਰੇ?
ਯਾਰ ਇਹ ਤਾਂ ਪੁੱਤ ਕੀ ਪੁੱਛਦਾ, ਜਾਂਦਾ ਸੀ ਆਉਂਦਾ ਸੀ।
ਐ ਹੈ ਆਏ ਹਾਏ।
ਗੱਲ ਕਰ ਤੇਰੇ ਦਾਦੇ ਦੀ ਜੁੱਤੀ 'ਚ ਨਾ ਸ਼ੇਰ ਦਾਣੇ ਪੈਂਦੇ ਸੀ।
ਅੱਛਾ ਜੀ।
ਇੱਕ ਦਿਨ ਤੇਰੇ ਦਾਦੇ ਨੂੰ ਲੱਗ ਗਿਆ ਪਤਾ, ਇਹ ਹੈ ਫਿਰ ਮੇਰੇ ਨਾਲ ਤਿੰਨ ਮਹੀਨੇ ਚਿੱਤੜਾਂ ਤੋਂ ਫੁਣਸੀਆਂ ਨੂੰ ਆਰਾਮ ਹੀ ਨਹੀਂ ਆਇਆ ਪੁੱਤ, ਬਾਹਲਾ ਕੁੱਟਿਆ।
ਹਾਂ, ਅੱਛਾ ਜੀ ਬਾਪੂ। ਓਹੋ, ਆਏ ਓਏ, ਓਏ ਤੇਰਾ ਇਸ਼ਕ ਹੋ ਗਿਆ ਇਸ਼ਕ।
ਜਿਹੜੀ ਜਿਹੜੀ ਤੇਰੀ ਪਹਿਲਾਂ ਵਾਲੀ ਬੇਬੇ ਨਾਲ ਮੇਰੀ ਸੀਗੀ ਕੋਈ ਗੱਲਬਾਤ, ਉਹ ਕੋਈ ਹੋਰ ਵਿਆਹ ਕੇ ਲੈ ਗਿਆ।
ਹਾਂ, ਉਹ ਉਹ ਚੱਲ ਕੋਈ ਨਹੀਂ, ਰੋਣਾ ਬਾਪੂ, ਉਹ ਕੋਈ ਗੱਲ ਨਹੀਂ ਬਾਪੂ, ਰੋਣਾ ਤੂੰ। ਆਏ ਓਏ, ਆਏ ਓਏ, ਇੱਥੇ ਤਾਂ ਨਜ਼ਾਰੇ ਆਉਂਦੇ ਆ, ਨਜ਼ਾਰੇ ਜਾਂਦੇ ਆ, ਨਜ਼ਾਰੇ ਆਉਂਦੇ ਆ, ਨਜ਼ਾਰੇ ਜਾਂਦੇ ਆ, ਮੈਨੂੰ ਨਜ਼ਾਰੇ ਆਈ ਜਾਂਦੇ ਆ।
ਹਾਏ ਚੰਦਰੀ ਵਾਲੀ ਚੇਤੇ ਆਉਂਦੀ ਮੇਰਾ ਸਾਲਾ ਮੇਰਾ ਪਿਆਰ ਟੁੱਟ ਗਿਆ ਸੀ, ਤੈਨੂੰ ਨਜ਼ਾਰੇ ਆਈ ਜਾਂਦੇ। ਤੂੰ ਪਹਿਲਾਂ ਮੇਰੀ ਕਹਾਣੀ ਸੁਣ।
ਤੂੰ ਤਾਂ ਦੱਸ ਦੱਸ।
ਬਾਲੀ ਸੋਹਣੀ ਸੀਗੀ ਉਹ ਤਾਂ।
ਓਹੋ ਹਾਏ ਓਏ ਬਾਪੂ ਏ, ਹਾਏ ਓਏ, ਹੁਣ ਫਿਰ ਕੀ ਬਣੂਗਾ?
ਓਹੋ ਚੰਦਰੀ ਭੁੱਲਦੀ ਨੀ, ਸੁਪਨੇ ਆਉਂਦੇ ਉਹਦੇ।
ਚੱਲ ਕੋਈ ਨੀ ਬਾਪੂ, ਕੋਈ ਨੀ ਬਾਪੂ, ਕੋਈ ਨੀ, ਰੋਣਾ ਬਾਪੂ ਤੂੰ ਰੋਣਾ।
ਤੂੰ ਐ ਕਰ ਪੁੱਤ, ਆਪਣੇ ਟੱਟੀ ਭਰ ਗਈ ਤੇ ਹੱਗਣ ਦਾ ਜੁਗਾੜ ਕਰ।
ਹਾਂ ਬਾਪੂ,
ਕਿਹੜੇ ਪਿਆਰ ਪੁੱਤ,
ਕਿਹੜਾ ਮੈਨੂੰ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਆਈ ਜਾਂਦੇ ਆ।
ਮੈਂ ਮੇਰੇ ਸਾਲੇ ਨੂੰ ਕੀ ਕਹੀ ਜਾਂਦਾ,
ਉਹ ਕਿਹੜੀ ਟੱਟੀ ਸੁਵਿਧੀ ਨੀ ਟੱਟੀ ਇੱਥੇ ਤਾਂ।
ਤੂੰ ਜਾ ਡੰਡੀ ਪੈ ਜਾ ਇੱਥੋਂ। ਮੇਰੇ ਸਾਲੇ ਨੇ ਆ ਕੇ ਮੇਰੇ ਵੀ ਸੁਪਨੇ 'ਚ ਰੰਗ 'ਚ ਭੰਗ ਪਾ।
ਹਾਂ ਗੱਲ ਆ ਫਿਰ, ਹਾਂ ਗੱਲ ਆ ਫਿਰ, ਹਾਂ ਗੱਲ ਆ ਫਿਰ।
ਆਹੋ ਜਾ ਦਫੇ ਹੋ, ਮੈਂ ਤਾਂ ਸੌਣਾ।
ਆ ਜਾਨਾ ਮੈਂ ਬੁੜਿਆ, ਆ ਜਾਨਾ, ਆ ਜਾਨਾ ਬੁੜਿਆ, ਆ ਜਾਨਾ ਬੁੜਿਆ।
ਆਹ ਸਾਲੇ ਨੇ ਸਾਰੇ ਸੁਪਨੇ 'ਚ ਜੜ ਪੱਟ ਤੇ, ਨਾ ਕੋਈ ਇੱਥੇ ਸਾਲਾ ਕੋਈ ਪੁੱਛਦਾ ਨਾ ਦੱਸਦਾ।
ਤੂੰ ਤੂੰ ਲੈ ਨਜ਼ਾਰੇ ਜਿਹੜੇ ਲੈਣੇ ਆ, ਦੇਖੀ ਜਾਊ, ਦੇਖੀ ਜਾਊ, ਦੇਖੀ ਜਾਊ, ਤੂੰ ਲੈ ਨਜ਼ਾਰੇ ਜਿਹੜੇ ਲੈਣੇ ਆਗੇ।
ਹਾਂ ਹਾਂ ਜਾ ਭੱਜ ਜਾ। ਹਾਂ ਮੁੜ ਕੇ ਨਾ ਮੇਰੇ ਸਾਹਮਣੇ ਆ ਜੀ।
ਨਾ ਵੀ ਮੁੜ ਕੇ ਅੱਖ ਸਾਹਮਣੇ ਮੈਂ।
ਯਾਰ ਇੱਕ ਗੱਲ ਹੈ ਸਾਲਾ, ਗੱਲ ਸਹੀ ਹੈ, ਇੱਕ ਗੱਲ ਸੱਚੀ ਹੋ ਗਈ। ਸਾਲਾ ਖੂਨ ਗੰਦਾ ਮੇਰਾ ਹੀ ਹੈ ਇਹ, ਇਹ ਤਾਂ ਮੈਨੂੰ ਤਸੱਲੀ ਹੋ ਗਈ। ਹਾਂ ਲੱਛਣ ਤਾਂ ਇਹਦੇ ਚ ਵੀ ਮੇਰੇ ਵਾਲੇ ਹੀ ਹੈ ਸਾਲਾ। ਯਾਰ ਜੇ ਤਾਂ ਕੋਈ ਲੈ ਆਵੇ ਤਾਂ ਵੱਧ ਗਿਆ ਨਾ, ਰੋਟੀ ਪੱਕਦੀ ਤਾਂ ਹੋ ਜੇ ਇਹਦੀ ਹਨਾ। ਚੱਲ ਚੱਲ ਆਪਾਂ ਤਾਂ ਮਾਣਾ ਕੋਈ ਕਰਗੇ ਮਾੜਾ ਮੋਟਾ ਘਰ ਵਿਹਾਰ ਆਪਦਾ ਕੰਮ ਧੰਦਾ ਕਰਗੇ। ਮਾੜੀ ਜਿਹੀ ਬਿੜਕ ਲਵਾਂ ਮੇਰੇ ਸਾਲੜੇ ਦੀ ਮਗਰ ਜਾ ਕੇ ਹਨਾ, ਮੈਂ ਕਿੱਧਰ ਨੂੰ ਤੁਰ ਗਿਆ ਹੋ ਲੈਣਾ ਬਿੜਕੋ ਦੀ ਮੈਂ ਜਾ ਕੇ। ਮਾੜਾ ਜਿਹਾ ਮੈਂ ਚਾਦਰਾ ਮੋੜਾ ਤੇ ਆਹਾ ਆਹਾ ਕਿੱਧਰ ਨੂੰ ਟੱਪ ਗਿਆ, ਸਕੂਟਰ ਵੀ ਲੈ ਗਿਆ ਤੇ
ਸਹੀ ਹੈ, ਸਹੀ ਹੈ। ਲਾਲ ਦੁਪੱਟੇ ਵਾਲੀ ਤੇਰਾ ਨਾਮ ਤੋਂ ਬਤਾ।
ਵੇ ਟੁੱਟ ਪੈਣਾ, ਤੇਰੇ ਘਰੇ ਮਾਂ ਭੈਣ ਹੈ ਨੀ?
ਮਾਂ ਭੈਣ ਤਾਂ ਹੈਗੀ ਆ, ਬਸ ਇੱਕ ਬਹੂ ਦੀ ਲੋੜ ਹੈ।
ਵੇ ਟੁੱਟ ਪੈਣਾ, ਮਰ ਜਾ ਤੂੰ ਇਹੋ ਜਿਹਾ।
ਰੁਕ ਜਾ।
ਮੇਰਾ ਸਾਲਾ ਕਿੱਧਰ ਭੱਗ ਗਿਆ? ਆਕੜ ਕੇ ਭੱਗ ਗਿਆ ਕਿ ਤੂੰ ਨਾ ਕੁਛ ਕਰ ਕਰਾ ਲੇ। ਹੈਂ ਕਿਤੇ ਹੋਰ ਹੀ ਜੱਬ ਜਾਨੂੰ। ਆਹ ਕਿਹੜਾ ਬੈਠਾ ਅਮਰ ਸਾਲਾ ਕੈਦੋਂ ਬੈਠਾ ਓਏ। ਉਹ ਸਾਡੇ ਵਾਲਾ ਸ਼ੋਰ ਜਾਣੀ ਦੇਖਾ ਤੂੰ
ਇੱਥੇ ਸੀਗਾ ਯਾਰ,
ਇੱਥੇ ਕਿੱਥੇ ਸੀਗਾ?
ਇੱਧਰ ਨੂੰ ਤੁਰਿਆ ਜਾਂਦਾ ਸੀ, ਇਸ਼ਕ ਇਸ਼ਕੀਆ ਕਰਦਾ ਫਿਰਦਾ, ਇਸ਼ਕ ਹੋ ਗਿਆ।
ਇਸ਼ਕ ਹੋ ਗਿਆ। ਆਹ ਕੀ ਚੱਕੀ ਬੈਠਾ ਤੂੰ ਪਾਥੀ ਜੀ?
ਓਏ ਇਹ ਤਾਂ ਕੋਈ ਦੇਖ ਹੀ ਗਈ ਆ, ਇਹ ਤਾਂ ਜਨਮਾਂ ਤੱਕ ਨਾਲ ਹੀ ਜਾਊਗੀ।
ਹਾਂ ਬੜਾ ਤੈਨੂੰ ਇਹ ਸਲਾਜੀਤ ਜਾਂ ਖੋਆ ਦੇਗੀ ਉਹ।
ਹੋਰ ਓਏ ਤੈਨੂੰ ਨਹੀਂ ਪਤਾ, ਪਿਆਰ ਪਿਆਰ ਹੀ ਹੁੰਦਾ ਹੈ।
ਖਾਲਾ ਮੇਰਾ ਸਾਲਾ ਦੱਦੀ ਵੱਢ ਲਾ ਭੋਰਾ। ਹਾਂ ਵੇਖ ਇੱਕ ਇੱਕ ਨਾਲ ਲਾਈ ਦਾ ਗੋਹਾ ਮੇਰੇ ਹਾਲੇ ਇੱਕ ਤਾਂ ਮੁਸ਼ਕ ਤੇਰੇ ਚੂਣੀ ਜਾਂਦੀ, ਦੋ ਦੋ ਮਹੀਨੇ ਤਾਂ ਤੂੰ ਨਹਾਉਂਦਾ ਨੀ, ਉੱਤੋਂ ਗੋਹਾ ਚੱਕ ਰੱਖਿਆ।
ਓਏ ਤੈਨੂੰ ਬੜਾ ਪਤਾ ਯਾਰ, ਤੂੰ ਕਦੇ ਇਸ਼ਕ ਕੀਤਾ ਹੈ?
ਹਾਂ ਮੈਨੂੰ ਆਪੇ ਹੀ ਪਤਾ। ਹਾਂ ਐਸ਼ਕ ਐਸ਼ ਗੱਲ ਸੁਣ ਲਾ ਮੇਰੀ, ਸਾਡੇ ਵਰਗੇ ਤਾਂ ਫਿਰ ਕਿਸੇ ਨੇ ਕੀਤੇ ਨਹੀਂ ਬਿੱਲਿਆ।
ਹਾਂ ਓਏ ਤੂੰ ਆਪਦੇ ਟਾਈਮ ਦੀਆਂ ਗੱਲਾਂ ਕਰਦਾ, ਸਾਡੇ ਵੇਲੇ ਕਿੱਥੇ
ਹਾਂ ਲੈ ਆ ਮੇਰੇ ਨਾਲ ਤਾਂ ਚੱਲ ਫਿਰ ਦੇਖ ਗਏ ਉਹਨੂੰ ਕਿੱਥੇ ਆ ਭਾਲ ਗਏ।
ਮੈਂ ਇਹਨੂੰ ਗਿਆ ਸੀ ਇਸ਼ਕ ਇਸ਼ਕ ਕਰਦਾ ਹੋ ਗਿਆ।
ਓਏ ਆ ਜਾ ਚੱਲ ਯਾਰ ਮੇਰੇ ਨਾਲ, ਦੇਖ ਕੇ ਅੱਗੇ ਮਾੜਾ ਜਿਹਾ ਕਿੱਥੇ ਜੇ ਗਏ ਆ। ਤੁਰਪਾ ਨਾ ਤੇਰਾ ਸਹੀ ਧਰਿਆ।
ਕੀ ਗੱਲ ਹੋ ਗਈ?
ਆਹੋ, ਆਪੇ ਗੱਲ ਹੋ ਗਈ। ਤੂੰ ਮੈਨੂੰ ਐਂ ਦੱਸ ਦੇ, ਤੂੰ ਇਸ਼ਕ ਦੀਆਂ ਗੱਲਾਂ ਕਰੇ, ਤੈਨੂੰ ਸ਼ਰਮ ਨਹੀਂ ਆ?
ਉਹ ਸਹੀ। ਹਾਂ। ਓਏ ਓਏ, ਆਹ ਦੇਖ ਗਈ ਆ, ਦੇਖ ਕਿੱਡਾ ਸੋਹਣਾ ਹੈ।
ਸਿਵਿਆਂ ਚ ਤੇਰੀਆਂ ਲੱਤਾਂ ਐ। ਆਹੋ, ਦੰਦੀ ਵੱਢ ਲਾ, ਭੋਰਾ ਖਾ ਗਏ ਤੇ।
ਉਹ ਦੰਦੀ ਵੱਢ ਲਾਂਗੇ, ਤੂੰ ਦੇਖ ਤਾਂ ਲੈ। ਤੈਨੂੰ ਤੈਨੂੰ ਬੜਾ ਪਤਾ ਯਾਰ, ਤੂੰ ਤੇਰੀ ਉਮਰ ਚ ਕੀ ਯਾਰ।
ਹਾਂ, ਫਿਰ ਵੱਢ। ਓਏ ਮੇਰੀ ਗੱਲ ਸੁਣ ਓਏ ਕੈਦੋਂ।
ਹਾਂ।
ਓਏ
ਸਾਲੜਾ, ਅੱਜ ਤੂੰ ਰੱਖਿਆ ਸੀ।
ਚੁੰਬੜ ਚੁੰਬੜ ਚੁੰਬੜ, ਚੱਲ ਚੱਲ ਚੱਲ। ਆ- ਆਪਾਂ ਅੱਛਾ, ਮੈਂ ਆ ਮੈਂ ਆ ਗਿਆ, ਮੈਂ ਆ ਇਧਰ। ਜਵੀਰ ਜਵੀਰ।
ਮੇਰੇ ਨੂੰ ਤਾਂ ਜੰਡ ਥੱਲੇ ਵੱਢਾਂ, ਤੈਨੂੰ ਰੂੜੀ ਥੱਲੇ ਵੱਢਾਂਗੇ ਮੇਰਾ।
ਹਾਂ।
ਤੇਰੀ ਨੂੰ ਉਹ ਬੜਾ ਛਡਾ ਦੇ, ਉਹ ਬੜਾ ਛਡਾ ਦੇ ਓਏ।
ਉਹ ਕੀ ਉਹ ਕੀ ਗੱਲ ਹੋ ਗਿਆ ਹੈ? ਖੜ ਜਾ ਨਾ, ਇਧਰ ਚੱਕੀ, ਇਧਰ ਚੱਕੀ।
ਹਾਂ ਬਾਪੂ।
ਉਹਦਾ ਇਸ਼ਕ ਇਸ਼ਕ ਹੁਣ ਕਿੱਥੇ ਆ ਮੇਰੇ ਆ ਸਾਲੜਿਆ?
ਓਏ ਬਾਪੂ, ਛਡਾ ਦੇ ਓਏ।
ਸੱਟ ਲੋ, ਮੈਂ ਨਾਲ ਲੱਗੂਗਾ।
ਓਏ, ਅੱਜ ਛਡਾ ਦੇ ਓਏ।
ਬਸ ਚੱਲ ਚੱਲ ਚੱਲ, ਐ ਕਰੋ, ਛੱਡੋ, ਮੇਰੇ ਮੁੰਡੇ ਨੂੰ ਮਾਰੋਗੇ। ਨਾ ਨਾ, ਮੇਰੀ ਗੱਲ ਸੁਣ।
ਬੁੜਾ ਨੂੰ ਵੀ ਲਵੇਟੋ ਬੱਚੇ, ਲਵੇਟ ਲਓ।
ਓਏ ਨਹੀਂ ਨਹੀਂ, ਮੇਰੀ ਗੱਲ, ਉਹ ਗੱਲ ਛੱਡ ਦੇ, ਮੇਰੀ ਗੱਲ। ਇੱਕ ਮਿੰਟ, ਖੜ ਜਾਓ, ਖੜ ਜਾਓ, ਖੜ ਜਾਓ, ਮੈਂ ਤੁਹਾਡਾ ਫੈਸਲਾ ਕਰਾਉਣਾ, ਫੈਸਲਾ ਕਰਾਉਣਾ।
ਓ ਬਾਪੂ।
ਇੱਕ ਮਿੰਟ, ਇੱਕ ਮਿੰਟ ਖੜ ਜਾਓ, ਮੈਂ ਇਹਨੂੰ ਸਮਝਾਉਣਾ। ਠੀਕ ਹੈ? ਐਂ ਕਰੀ, ਹੁਣ ਮੈਂ ਤੈਨੂੰ ਰਾਹ ਦੇਊਂਗਾ ਤੇ ਤੇੜ ਦੇ ਜੀ ਟੱਪ ਜੇ ਆਪਾਂ ਦੋਵੇਂ ਭੱਜਾਂਗੇ।
ਚੰਗਾ।
ਠੀਕ ਹੈ? ਤੇ ਇਹਨਾਂ ਤੋਂ ਆਪਾਂ ਫੜੇਂਗੇ, ਇਹ ਹੌਲੀ ਭੱਜਣਗੇ, ਆਪਾਂ ਤੇਜ਼। ਠੀਕ ਹੈ?
ਆ ਠੀਕ ਆ।
ਉਹ ਮੇਰੀ ਗੱਲ ਸੁਣੋ ਮੁੰਡਿਓ, ਐਂ ਕਰੋ, ਤੁਸੀਂ ਸਿਆਣੇ ਹੋ। ਜਬਰ ਸਾਡਾ ਉਹ ਭੱਜ ਲਾ, ਭੱਜ ਲਾ, ਬਸ ਹੁਣ ਨਹੀਂ ਫੜੀ।
ਰਾ ਕਰ ਓਏ।
ਉਹ ਪੁੱਤ ਮੇਰੀ ਗੱਲ, ਬਸ ਭੱਜ ਲਾ, ਉਹ ਬਸ ਬਸ।